ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਇੱਕ ਵਾਰੀ ਫਿਰ ਤੋਂ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਹੈ, ਜਿੱਥੇ ਲੋਕਾਂ ਨੂੰ ਕੱਲ੍ਹ ਤੋਂ ਪੈ ਰਹੀ ਤਿੱਖੀ ਧੁੱਪ ਤੋਂ ਰਾਹਤ ਮਿਲੀ ਹੈ, ਪਰ ਉੱਥੇ ਹੀ ਕਿਸਾਨਾਂ ਦੇ ਲਈ ਇਹ ਮੀਂਹ ਇੱਕ ਆਫਤ ਬਣ ਕੇ ਆਇਆ ਹੈ, ਕਿਉਂਕਿ ਕਣਕ ਦੀ ਫਸਲ ਜਿਹੜੀ ਹੈ ਉਹ ਪੱਕ ਕੇ ਖੜੀ ਹੋਈ ਹੈ ਤੇ ਅਗਲੇ ਮਹੀਨੇ ਤੋਂ ਕਣਕ ਦੀ ਵਾਢੀ ਪੰਜਾਬ ਦੇ ਵਿੱਚ ਸ਼ੁਰੂ ਹੋਣੀ ਹੈ। ਪਰ ਉਸ ਤੋਂ ਪਹਿਲਾਂ ਹੀ ਕੱਲ੍ਹ ਦੇਰ ਰਾਤ ਤੋਂ ਜੋ ਮੀਂਹ ਪਿਆ, ਉਸਨੇ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਨੂੰ ਜਿਹੜਾ ਕਾਫੀ ਨੁਕਸਾਨ ਪਹੁੰਚਾਇਆ। ਜੇਕਰ ਗੱਲ ਕਰੀਏ ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਤੇ ਗਿੱਦੜਬਾਹਾ ਦੀ, ਤੇ ਉੱਥੇ ਕਿਸਾਨਾਂ ਦੀ ਫਸਲ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ। ਕੱਲ੍ਹ ਦੇਰ ਰਾਤ ਗੜੇਮਾਰੀ ਹੋਈ ਹੈ, ਜਿਸ ਕਾਰਨ ਕਿਸਾਨਾਂ ਦੀ ਫਸਲ ਜਿਹੜੀ ਆ ਉਹ ਖਰਾਬ ਹੋਈ ਹੈ ਤੇ ਤੇਜ਼ ਹਵਾਵਾਂ ਦੇ ਕਾਰਨ ਕਿਸਾਨਾਂ ਦੀ ਫਸਲ ਜਿਹੜੀ ਆ ਉਹ ਵਿਛ ਗਈ ਹੈ, ਜਿਸ ਕਰਕੇ ਹੁਣ ਵਾਢੀ ਦੇ ਵਿੱਚ ਕਾਫੀ ਨੁਕਸਾਨ ਦਾ ਸਾਹਮਣਾ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਿਸਾਨਾਂ ਨੂੰ ਕਰਨਾ ਪਏਗਾ। ਤੇ ਇੱਕ ਵਾਰੀ ਫਿਰ ਤੋਂ ਜਿੱਥੇ ਆਮ ਲੋਕਾਂ ਦੇ ਚਿਹਰਿਆਂ ਦੇ ਉੱਤੇ ਮੁਸਕਾਨ ਲੈ ਕੇ ਆਈ ਹੈ ਇਹ ਮੀਂਹ ਤੇ ਬਰਸਾਤ, ਉੱਥੇ ਹੀ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਨਮੋਸ਼ੀ ਲੈ ਕੇ ਆਈ ਹੈ। ਕਿਸਾਨਾਂ ਦੇ ਚਿਹਰੇ ਮੁਰਝਾ ਗਏ ਨੇ, ਕਿਉਂਕਿ ਪੁੱਤਾਂ ਵਾਂਗੂ ਪਿਛਲੇ ਲੰਬੇ ਸਮੇਂ ਤੋਂ ਪਾਲੀ ਫਸਲ ਦਾ ਲਗਾਤਾਰ ਨੁਕਸਾਨ ਹੁੰਦਾ ਜਾ ਰਿਹਾ ਹੈ। ਇਸ ਬਾਬਤ ਕਿਸਾਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਜਿਹੜਾ ਮੌਸਮ 2-3 ਦਿਨ ਤੋਂ ਬਹੁਤ ਖਰਾਬ ਚੱਲ ਰਿਹਾ, ਕੁਦਰਤ ਦੀ ਕਰੋਪੀ ਹੈ ਕਿਸਾਨਾਂ 'ਤੇ, ਸਾਰਿਆਂ 'ਤੇ ਹੀ ਹੈ। ਰਾਤ ਵੀ ਕਾਫੀ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਕਣਕਾਂ ਦਾ ਕਾਫੀ ਨੁਕਸਾਨ ਹੋਇਆ, ਗੜੇ ਵੀ ਪਏ ਬਹੁਤ ਥਾਈਂ, ਝੱਖੜ ਤੂਫਾਨ ਨੇ ਕਣਕਾਂ ਜਿਹੜੀਆਂ ਪਾਣੀ ਲੱਗੇ ਸੀ ਉਹ ਕਣਕਾਂ ਸਿੱਟੀਆਂ। ਸਾਡੀ ਸਰਕਾਰ ਨੂੰ ਅਪੀਲ ਆ, ਬੇਨਤੀ ਹੈ ਕਿ ਜਿੱਥੇ ਵੀ ਜਿੰਨਾ ਵੀ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਤੁਰੰਤ ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਤਾਂ ਅੱਗੇ ਬਹੁਤ ਮਾਰ ਝੱਲ ਚੁੱਕਿਆ ਮਹਿੰਗਾਈ ਦਾ, ਹੋਰ ਸਾਰੇ ਪਾਸੋਂ ਕਿਸਾਨ 'ਤੇ ਮਾਰ ਪੈਂਦੀ ਹੈ। ਕੁਦਰਤ ਵੀ ਕਿਸਾਨਾਂ 'ਤੇ ਕਰੋਪ ਹੈ। ਇੱਕ ਸਰਕਾਰ ਆਮ ਜਨਤਾ ਦੀ ਮਾਂ ਹੁੰਦੀ ਹੈ, ਮਾਂ ਇੱਕ ਸਰਕਾਰਾਂ ਨੂੰ ਹਰੇਕ ਜਨਤਾ ਦਾ ਖਿਆਲ ਰੱਖਣਾ ਚਾਹੀਦਾ। ਇਸ ਕਰਕੇ ਬੇਨਤੀ ਹੈ ਕਿ ਜੋ ਵੀ ਜਿੰਨਾ ਵੀ ਨੁਕਸਾਨ ਹੋਇਆ, ਕਿਸੇ ਵੀ ਗਰੀਬ ਦਾ ਹੋਇਆ, ਕਿਸੇ ਮਜ਼ਦੂਰ ਦਾ, ਕਿਸੇ ਕਿਸਾਨ ਦਾ, ਉਹ ਤੁਰੰਤ ਉਹਦੀ ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ।
ਜੋ ਕਿ ਅੱਜ ਤੁਹਾਨੂੰ ਪਤਾ ਰਾਤ ਦਾ ਪਰਮਾਤਮਾ ਦੀ ਬਹੁਤ ਵੱਡੀ ਕਰੋਪੀ ਹੈ ਇੱਕ ਕਿਸਾਨ 'ਤੇ। ਕਿੰਨਾ ਹਨੇਰੀ ਝੱਖੜ ਆਇਆ, ਕਿੰਨਾ ਮੀਂਹ ਆਇਆ, ਜੋ ਕਿ ਅੱਜ ਫਸਲਾਂ ਵੱਢਣ ਕਿਨਾਰੇ ਸੀ, ਜਮਾਂ ਸਿਰੇ 'ਤੇ ਜਾ ਕੇ ਪਰਮਾਤਮਾ ਨੇ ਐਡੀ ਕਰੋਪੀ ਕੀਤੀ ਹੈ ਕਿ ਫਸਲਾਂ ਜਮਾਂ ਧਰਤੀ ਦੇ ਵਿੱਚ ਵਿਛਾ ਦਿੱਤੀਆਂ। ਜੋ ਕਿ ਤੁਹਾਨੂੰ ਪਤਾ ਵੀ ਪਿਛਲੇ ਸਾਲ ਵੀ ਜੋ ਕਣਕਾਂ ਜੈਤੋ ਏਰੀਆ ਮਾਰਿਆ ਗਿਆ ਸੀ, ਜੋ ਕਿ ਇਹਦਾ ਅੱਗੇ ਵੀ ਗੜੇਮਾਰੀ ਨਾਲ ਮਾਰਿਆ ਗਿਆ ਕਰਕੇ ਇਹਦੇ ਸੰਘਰਸ਼ ਕਰਕੇ ਹੀ ਇਹਦਾ ਮੁਆਵਜ਼ਾ ਲਿਆ ਸੀ। ਹੁਣ ਵੀ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਇਹਦਾ ਮੰਨ ਕੇ ਚੱਲੋ ਜੋ ਵੀ ਜ਼ਿਮੀਂਦਾਰ ਦਾ ਨੁਕਸਾਨ ਹੋਇਆ, ਜਿੰਨਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜੋ ਕਿ ਸੰਘਰਸ਼ ਕਰਨ ਨੂੰ ਤੁਹਾਨੂੰ ਪਤਾ ਵੀ ਅੱਗੇ ਜ਼ਿਮੀਂਦਾਰ ਤਾਂ ਖੁਦਕੁਸ਼ੀ ਕਰਨ ਨੂੰ ਅੱਗੇ ਹੋਇਆ ਪਿਆ, ਕੋਈ ਬਾਰਡਰਾਂ 'ਤੇ ਲੜਾਈ ਲੜੀ ਜਾਂਦਾ, ਕੋਈ ਕੁਛ ਹੈ। ਇਸੇ ਲਈ ਅਸੀਂ ਆਨੇ ਹਾਂ ਵੀ ਵੱਧ ਤੋਂ ਵੱਧ ਸਰਕਾਰ ਨੂੰ ਕਿ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਫਿਰ ਕਿਸਾਨ ਕੋਲੇ ਤਾਂ ਇੱਕ ਗੱਲ ਹੀ ਆ, ਜਾਂ ਖੁਦਕੁਸ਼ੀ ਆ ਅਤੇ ਜਾਂ ਸੜਕਾਂ ਰੋਕਣਾ, ਹੋਰ ਕੁਛ ਵੀ ਨਹੀਂ ਗਾ। ਇੱਦੋਂ ਵਾਇਆ ਰਹਿ ਵੀ ਕੁਛ ਨਹੀਂ ਜਾਂਦਾ ਅਤੇ ਨੁਕਸਾਨ ਤੁਹਾਨੂੰ ਆਪ ਹੀ ਪਤਾ, ਸਰਕਾਰ ਨੂੰ ਵੀ ਦੀਂਹਦਾ ਸਾਰਾ ਕੁਛ, ਕੀ ਕੁਛ ਰਾਤ ਦਾ ਹੋਈ ਜਾਂਦਾ। ਕਿੰਨਾ ਕਣਕਾਂ ਦੇ ਮੰਨ ਕੇ ਚੱਲੋ ਤੁਹਾਨੂੰ ਪਤਾ ਵੀ ਛਿੱਟੇ ਜਮਾਂ ਬਣੇ, ਦਾਣੇ ਬਣੇ ਵੇ ਸੀ। ਹੁਣ ਤਾਂ ਇਸ ਤੋਂ ਬਾਅਦ ਇਹਦੇ 'ਚ ਰਹਿਣਾ ਵੀ ਕੁਛ ਨਹੀਂ ਗਾ। ਇਸੇ ਲਈ ਬਹੁਤ ਵੱਡਾ ਨੁਕਸਾਨ ਆ ਕਿਸਾਨ ਦਾ ਅਤੇ ਵੱਧ ਤੋਂ ਵੱਧ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਫਿਰ ਕਿਸਾਨ ਸੰਘਰਸ਼ ਕਰਨ ਲਈ ਜਾਰੀ ਰਹੇਗਾ।